ਮੈਂ ਜਸਬੀਰ ਸਿੰਘ ਪ੍ਰਧਾਨ ਹੜਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਅੱਜ ਅਸੀਂ ਪੀਟੀਓ ਸਾਹਿਬ ਨੂੰ ਮਿਲਣ ਵਾਸਤੇ ਪਹੁੰਚੇ ਸੀ ਜੋ ਉਹਨਾਂ ਦੇ ਬ੍ਰਦਰ ਮਿਲੇ ਨੇ ਇੱਥੇ ਪੀਏ ਸਾਹਿਬ ਮਿਲੇ ਨੇ ਅਸੀਂ ਪਹਿਲਾਂ ਵੀ 2023 ਦੇ ਵਿੱਚ ਪੀਟੀਓ ਸਾਹਿਬ ਨੂੰ ਬੇਨਤੀ ਕੀਤੀ ਸੀ ਇੱਕ ਸਾਡੇ ਬਹੁਤ ਗਰੀਬ ਕਿਸਾਨ ਸਰਦਾਰ ਬਜੀਤ ਸਿੰਘ ਜਿਨ੍ਹਾਂ ਤੋਂ ਐਸਡੀਓ ਮੱਪੂ ਨੇ ਪੈਸੇ ਲਏ ਸੀਗੇ ਰਿਸ਼ਵਤ ਲਈ ਸੀ ਸਾਡੇ ਟਿਊਬਲ ਰੁੜ ਗਏ ਸੀ ਔਰ ਸਾਡਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਕਿਸਾਨਾਂ ਦਾ ਜਿਹਦੇ ਤਹਿਤ ਐਸਡੀਓ ਬਹੁਤ ਵੱਡੇ ਪੱਧਰ ਤੇ ਰਿਸ਼ਵਤ ਲਈ ਔਰ ਅਸੀਂ ਬੇਨਤੀ ਕੀਤੀ ਸੀ ਇਹਦੇ ਤੇ ਕਾਰਵਾਈ ਕਰਨ ਦੀ ਪਰ ਅਫਸੋਸ ਕੋਈ ਕਾਰਵਾਈ ਨਹੀਂ ਕੀਤੀ ਗਈ ਅਜੇ ਤੱਕ ਔਰ ਅਸੀਂ ਇੱਕ ਬੇਨਤੀ ਹੁਣ ਚਾਰ ਜਥੇਬੰਦੀਆਂ ਨੇ ਇਕੱਤਰ ਹੋ ਕੇ ਮੀਟਿੰਗ ਕੀਤੀ ਹੈ ਜੀ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਆਉਣ ਵਾਲੀ 18 ਮਾਰਚ ਨੂੰ ਮਾਰਚ ਤੱਕ ਅਸੀਂ ਇਹਦੀ ਵੇਟ ਕਰਾਂਗੇ ਇੱਕ ਵਾਰੀ ਫੇਰ ਕਿ ਉਸ ਐਸਡੀਓ ਤੇ ਕੋਈ ਕਾਰਵਾਈ ਉਹਨੂੰ ਸਸਪੈਂਡ ਕਰਦੇ ਜਾਂ ਨਹੀਂ ਕਰਦੇ ਔਰ ਜੇ ਨਹੀਂ ਕੀਤਾ ਜਾਂਦਾ ਤਾਂ ਅਸੀਂ ਆਉਣ ਵਾਲੀ 18 ਮਾਰਚ ਤੋਂ ਬਾਅਦ ਵੱਡਾ ਫੈਸਲਾ ਲੈ ਕੇ ਈਟੂ ਆ ਸਭ ਦੇ ਗ੍ਰਹਿਫੁੱਟ ਜਿਹੜਾ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਜੋ ਸਾਡੇ ਅਸੀਂ ਆਪਦੇ ਹੱਕ ਲੈ ਕੇ ਛੱਡਾਂਗੇ ਜੀ ਸਾਡੇ ਕਿਸਾਨਾਂ ਦਾ ਬਹੁਤ ਵੱਡਾ ਤਕਾ ਹੋਇਆ ਔਰ ਪੰਜਾਬ ਸਰਕਾਰ ਨੂੰ ਇੱਕ ਹੋਰ ਬੇਨਤੀ ਸੀ ਕਿ ਸਾਡੇ ਹੜਪੀਟਾਂ ਦੇ ਜਿਹੜਾ ਮਾਅਵਜੇ ਸੰਬੰਧੀ ਅਜੇ ਕਾਫੀ ਜਿਹੜਾ 25% ਲੋਕਾਂ ਨੂੰ ਮਾਅਵਜਾ ਨਹੀਂ ਮਿਲਿਆ ਔਰ ਸਾਡੇ ਸਿਲਟ ਦੇ ਪੈਸੇ 0% ਦਿੱਤੇ ਗਏ ਜਿੱਥੇ ਜ਼ਮੀਨਾਂ ਰੁੜ ਗਈਆਂ ਸੋ ਵੀ 0% ਦਿੱਤੇ ਗਏ ਔਰ ਇਹਦੇ ਬਾਬਤ ਅਸੀਂ ਮੀਟਿੰਗ ਕਰਨੀ ਚਾਹਣ ਵਾਸਤੇ ਪੀਟੀਓ ਸਾਹਿਬ ਨੂੰ ਬੇਨਤੀ ਕੀਤੀ ਸੀ ਜੋ ਪੂਰੀ ਨਹੀਂ ਹੋਏ ਉਹਦੇ ਵਾਸਤੇ ਵੀ ਵਿੱਚ ਲਿਖਿਆ ਹੈ ਵੀ ਸਾਡੀ ਮੀਟਿੰਗ ਜਿਹੜੀ ਹੈ ਮੁੱਖ ਮੰਤਰੀ ਜਾਂ ਉੱਚ ਅਧਿਕਾਰੀਆਂ ਨਾਲ ਕੀਤੀ ਜਾ ਤਾਂ ਜੋ ਸਾਡੇ ਜਿਹੜੇ ਬਕਾਇਆ ਉੱਥੋਂ ਜਾਰੀ ਹੋ ਸਕੇ ਐਪਸੀਆ ਤੋਂ ਸੋ ਇਹਦੇ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਦਿੱਤਾ ਜੀ ਸਾਡੀ ਬੇਨਤੀ ਹੈ ਵੀ ਸਾਡੇ ਕਿਸਾਨਾਂ ਨੂੰ ਇਨਸਾਫ ਮਿਲੇਗਾ ਸੀਟੀਓ ਸਾਹਿਬ ਨੂੰ ਬੇਨਤੀ ਕੀਤੀ ਔਰ ਉਹਨਾਂ ਦੇ ਬ੍ਰਦਰ ਨੂੰ ਬੇਨਤੀ ਕੀਤੀ ਔਰ ਪੀਏ ਸਾਹਿਬ ਵੀ ਕੋਲੇ ਨੇ ਇਹਨਾਂ ਨੂੰ ਬੇਨਤੀ ਕੀਤੀ ਆ ਅਨ ਸੋ ਸਾਡੀ ਜਿਹੜੀ ਇਹ ਬੇਨਤੀ ਆ ਵੀ ਕਬੂਲੀ ਜਾਵੇ ਸਾਡੀ ਇੰਨੀ ਰਿਕੁਐਸਟ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਆਗੂ ਅੱਜ ਸਾਡੇ ਕੋਲ ਆਫਿਸ ਪਹੁੰਚੇ ਨੇ ਜੀ ਇਹਨਾਂ ਨੇ ਮੰਗ ਪੱਤਰ ਦਿੱਤਾ ਜੀ ਇਹ ਮੰਗ ਪੱਤਰ ਮੰਤਰੀ ਸਾਹਿਬ ਤੱਕ ਪਹੁੰਚਾਇਆ ਜਾਏਗਾ ਜੀ ਧੰਨਵਾਦ ਜੀ ਅਨ ਸਿੰਘ ਫਰਮ ਕੋੜਬੁੱਡਾ ਤਹਿਸੀਲ ਪੱਟੀ ਡਿਸਟ੍ਰਿਕਟ ਤਰਨਤਾਰ ਵੀ ਆਰ ਹੇਅਰ टूडे अंडर द काइंड लीडरशिप ऑफ सरदार जसबीर सिंह जी आलूवालिया हुज स्टेट प्रेजिडेंट ऑफ हडपीट जथेबंदी वीर केम हियर टू सी सरदार हरभजन सिंह ई टी ओ बट ड्यू टू अन अवॉर्डेबल सर्कमस्टांसिस ही कैन नॉट बी अवेलेबल इन हिज ऑफिस बट आई वुड लाइक टू एप्रिशिएट कि हिज ब्रदर हिज ऑफिशियल स्टाफ दोज हुटस देर आर ऑफ सो गुड नेचर के दे आज कड वेरी गुड टू सिट Have a water, have a tea. They served us in all the ways. And we are very thankful to you that if each and every staff of Minister may be of good nature, there will be no problem to each other. So I request that all the demands who are raised by Sadarji Bhishek may kindly be fulfilled. Thanks to that, sir.